ਮੈਂ ਮਨਜੀਤ ਸਿੰਘ ਰਾਸ਼ਟਰੀ ਪ੍ਰੈਜ਼ੀਡੈਂਟ ਆਰਥਿਕ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜੋ ਅੱਜ ਰਾਜਪੁਰੇ ਵਿਖੇ ਮਹਾਰਾਣੀ ਪ੍ਰਨੀਤ ਕੌਰ ਜੀ ਆਏ ਨੇ ਬੀਜੇਪੀ ਦੇ ਕੈਂਡੀਡੇਟ ਨੇ ਉਹਨਾਂ ਦਾ ਅੱਜ ਵਿਰੋਧ ਕਰਾਇਆ ਗਿਆ ਕਿਉਂਕਿ ਜੋ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਾਲ ਦਿੱਤੀ ਗਈ ਹੈ ਵੀ ਬੀਜੇਪੀ ਦੇ ਜਿਹੜੇ ਵੀ ਕੈਂਡੀਡੇਟ ਆਣਗੇ ਪਿੰਡਾਂ ਦੇ ਵਿੱਚ ਵੋਟਾਂ ਮੰਗਣਿਆ ਸ਼ਹਿਰਾਂ 'ਚ ਉਹਨਾਂ ਨੂੰ ਸਵਾਲ ਜਵਾਬ ਕਰਦਨੇ ਵੀ ਸਾਡੇ ਕਾਕਾ ਸ਼ੂਕਰ ਸਿੰਘ ਨੂੰ ਸਹੀਦ ਕਰਾਗੇ ਉਹਦਾ ਕੀ ਕਸੂਰ ਸੀਗਾ ਜਿਹੜੀਆਂ ਸਾਡੀਆਂ ਮੰਗਾਂ 2020 ਦੇ 21 ਦੇ ਅੰਦੋਲਨ ਚ ਮੰਨੀਆਂ ਸੀ ਉਹ ਕਾਹਤੋਂ ਨਹੀਂ ਲਾਗੂ ਕਰੀਆਂ ਤੇ ਦਿੱਲੀ ਜਾਣਾ ਸਾਡਾ ਕੀ ਗੱਲ ਕੋਈ ਗਨਾਹ ਹੈ ਵੀ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਉਹਦੇ ਚ ਸਵਾਮੀਨਾਥ ਸਰਪੋਰਟ ਦੀ ਵੀ ਗੱਲ ਆਂਦੀ ਹੈ C250 ਟੈਟ ਲਾਗੂ ਕਰਨ ਦੀ ਗੱਲ ਆਂਦੀ ਹੈ ਤੇ ਮਜ਼ਦੂਰਾਂ ਦੀ ਜਿਹੜੀ ਮਨਰੇਗਾ 200 ਦਿਨ ਕਰਨ ਦੀ ਵੀ ਸਾਰੀ ਗੱਲਾਂ ਕਰਕੇ ਅਸੀਂ ਉਹਨਾਂ ਤੋਂ ਸਵਾਲ ਜਵਾਬ ਕਰੇ ਸੀਗੇ ਪਰ ਉਹਨਾਂ ਨੇ ਸਾਡੀ ਕਿਸੇ ਗੱਲ ਦਾ ਜਵਾਬ ਨਹੀਂ ਦਿਆ ਨਾ ਉਹਨਾਂ ਨੇ ਸਾਡੇ ਕੋਲ ਰੁਕਣਾ ਬਾਝੋਂ ਸਮਝਿਆ ਪ੍ਰਸ਼ਾਸਨ ਨੇ ਵੀ ਉੱਥੇ ਸਾਨੂੰ ਕਿਹਾ ਵੀ ਅਸੀਂ 5 ਮਿੰਟ ਵਾਸਤੇ ਤੁਹਾਨੂੰ ਟਾਈਮ ਦਵਾਵਾਂਗੇ ਪਰ ਪ੍ਰਸ਼ਾਸਨ ਵੀ ਉੱਥੇ ਟਾਈਮ ਨਹੀਂ ਦਵਾ ਸਕਿਆ ਜਿਹਦੇ ਕਰਕੇ ਸਾਨੂੰ ਉਹਨਾਂ ਦਾ ਪੂਰਾ ਵਿਰੋਧ ਕਰਨਾ ਪਿਆ ਤੇ ਵਿਰੋਧ ਕਰਦੇ ਹੋਏ ਸਾਨੂੰ ਗੱਡੀਆਂ ਦੇ ਮੁਰੇ ਵੀ ਬੈਣਾ ਪਿਆ ਕਿਉਂਕਿ ਉਹਨਾਂ ਨੂੰ ਰੋਕਣਾ ਅਸੀਂ ਚਾਹੁੰਦੇ ਸੀਗੇ ਨਹੀਂ ਰੁਕੇ ਇਹਦੇ ਕਰਕੇ ਮੈਂ ਤੁਹਾਡੇ ਸਾਹਮਣੇ ਇੱਕ ਹੋਰ ਗੱਲ ਕਹਿਣਾ ਚਾਹੂਗਾ ਜਿਹੜੇ ਸਾਡੇ ਵੀਰ ਇਹਨਾਂ ਨੂੰ ਭਾਜਪਾ ਦੇ ਕੈਂਡੀਡੇਟ ਨੂੰ ਕਿਸੇ ਨੂੰ ਬੁਲਾਉਂਦੇ ਨੇ ਜੇ ਕੱਲ ਨੂੰ ਕੋਈ ਨਫਾ ਨੁਕਸਾਨ ਹੁੰਦਾ ਉਹਨਾਂ ਦੇ ਕੰਮ ਦਾ ਆ ਕੁਝ ਉਹ ਆਪ ਜ਼ਿੰਮੇਵਾਰ ਹੋਣਗੇ ਕਿਉਂਕਿ ਭਾਜਪਾ ਨਾਲ ਸਾਡਾ ਵਿਰੋਧ ਹੈ ਤੇ ਬਰੋ ਸਾਡਾ ਅੰਡਟਮਾ ਰਹੂਗਾ ਉਸ ਤੋਂ ਬਾਅਦ ਜਿਹੜਾ ਸਾਡੇ ਹੋਰ ਜਿੰਨੇ ਸੁਣਣ ਵਾਲੇ ਸਰੋਤੇ ਨੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਭਾਜੀਪੀ ਨੂੰ ਵੀਰੇ ਵੋਟ ਨਾ ਪਾਓ ਜੀ ਸਮਰਜੀ ਨੂੰ ਵੋਟ ਪਾ ਦਿਓ ਕਿਉਂਕਿ ਇਹ ਉਹ ਜਮਾਤ ਹੈ ਜਿਨ੍ਹਾਂ 750 ਕਿਸਾਨ ਪਹਿਲਾਂ ਸਾਡਾ ਸਹਿਯੋਗ ਕਰਿਆ 1000 ਕਿਸਾਨ ਹੁਣ ਸਹਿਯੋਗ ਕਰੇ ਅੰਦੋਲਨ 2 ਦੇ ਵਿੱਚ ਤੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਹੁਣ 11 12 ਦਿਨ ਹੋ ਗਏ ਰੇਲ ਦੀਆਂ ਪਟੜੀਆਂ ਦੇ ਬੈਠੇ ਰਹੋ ਉਹਨਾਂ ਨੂੰ ਕੋਈ ਗੱਲ ਨਹੀਂ ਸੁਣਦੀ ਵੀ ਜਿਹੜਾ ਸਾਡਾ ਕੋਈ ਮਸਲਾ ਹੱਲ ਕਰਨ ਇਹਦੇ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਜਿੱਥੇ ਬੀਜੇਪੀ ਦਾ ਕੈਂਡੀਡੇਟ ਕੋਈ ਜਾਂਦਾ ਉਹਦਾ ਵਿਰੋਧ ਕਰੋ ਉਹਨੂੰ ਸਵਾਲ ਜਵਾਬ ਕਰੋ ਜੋ ਸਾਡਾ ਰਾਈਟ ਹੈ ਅਦਰਵਾਇਜ਼ ਇਹਨਾਂ ਨੂੰ ਆਪ ਸ਼ਰਮ ਚਿੰਦੇ ਜੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ ਤਾਂ ਇਹ ਵੋਟਾਂ ਮੰਗਣਾਂ ਨਾ ਜਾਣ ਨਾ ਇਹਨਾਂ ਨੂੰ ਵੋਟਾਂ ਮੰਗਣ ਦਾ ਕੋਈ ਹੱਕ ਹੈ ਮੈਂ ਮਨਜੀਕਾ ਖਾਲਸਾ ਵੈਲਕਮ ਜੀ